ਤਰਨਤਾਰਨ ਦੇ ਅਧੀਨ ਪੈਂਦੇ ਕਸਬਾ ਗੰਡੀਵਿੰਡ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਸੂਬਾ ਪੱਧਰੀ ਹੰਗਾਮੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਕਿਸਾਨ ਆਗੂਆਂ ਨੇ ਹਿੱਸਾ ਲਿੱਤਾ ਹੈ। ਤੇ ਇਸ ਉਪਰੰਤ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 13 ਫਰਵਰੀ ਨੂੰ ਕੂਚ ਕਰਨ ਦੀਆਂ ਤਿਆਰੀਆਂ ਨੂੰ ਲੈ ਕੇ ਇਹ ਅਹਿਮ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਅੰਦੋਲਨ ਫਿਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ।
ਸੰਘਰਸ਼ ਕਰਨ ਦੀ ਜਿਹੜੀ ਗੱਲ ਆ, ਉਹ ਸਰਕਾਰ ਨੇ ਲੈ ਕੇ ਆਂਦੀ ਆ। ਸਾਨੂੰ ਕੋਈ ਚਾਅ ਨਹੀਂ ਚੜ੍ਹਿਆ ਵੀ ਅਸੀਂ ਇਹ ਸੰਘਰਸ਼ ਜ਼ਰੂਰ ਕਰੀਏ। ਅਸੀਂ ਬੜੇ ਚਿਰ ਤੋਂ, ਜਦੋਂ ਤੋਂ ਦਿੱਲੀ ਮੋਰਚਾ ਫਤਿਹ ਕਰਕੇ ਉਦੋਂ ਤੋਂ ਅਧੂਰੀਆਂ ਮੰਗਾਂ ਲੈ ਕੇ ਚੱਲ ਰਿਹਾ, ਪਰ ਸਰਕਾਰ ਜਿਹੜੀ ਆ, ਸੈਂਟਰ ਸਰਕਾਰ ਆ, ਇਸ ਟਸ ਤੋਂ ਮਸ ਤੱਕ ਨਹੀਂ ਹੋਈ। ਇਹ ਇੱਕ ਸਾਨੂੰ ਮਜਬੂਰੀ ਇਹ ਮਤਲਬ ਕਰਨਾ ਪਿਆ ਤੇ ਇਸ ਨੂੰ ਕਰਨ ਵਾਸਤੇ ਅਸੀਂ 13 ਤਰੀਕ ਨੂੰ ਦਿੱਲੀ ਨੂੰ ਕੂਚ ਕਰਾਂਗੇ। ਜੋ ਵੀ ਰੁਕਾਵਟਾਂ ਆਉਣਗੀਆਂ, ਉਹਨਾਂ ਨੂੰ ਅਸੀਂ ਪਾਰ ਕਰਕੇ ਤੇ ਦਿੱਲੀ ਵੱਲ ਨੂੰ ਰਵਾਨਾ ਹੋਵਾਂਗੇ। ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਜਾਂ ਉਹਨਾਂ ਦੇ ਅੰਡਰ ਅਸੀਂ ਚੱਲ ਕੇ ਇਹ ਮੋਰਚੇ ਨੂੰ ਫਤਿਹ ਕਰਾਂਗੇ।
ਦੇਖੋ ਜੀ, ਸਾਡੀ ਜੇ ਸਰਕਾਰ ਤਿਆਰੀਆਂ ਕਰਨ ਡਈ ਆ ਨਾ, ਬਹੁਤ ਵੱਡੇ ਪੱਧਰ ਦੇ ਉੱਤੇ ਬੈਰੀਅਰ ਲਾ ਰਹੀ ਆ, ਵੱਡੀਆਂ ਵੱਡੀਆਂ ਸਿਲਾਂ ਰੱਖ ਰਹੀ ਆ ਪੁਲਾਂ ਦੇ ਉੱਤੇ। ਇਸ ਕਰਕੇ ਜੋ ਕਿਸਾਨ ਇੱਥੋਂ ਸੰਘਰਸ਼ ਕਮੇਟੀ, ਇਹ ਵੀ ਆਪਣੀ ਰਣਨੀਤੀ ਉਹਨਾਂ ਪੁਲਾਂ ਨੂੰ, ਉਹਨਾਂ ਚੀਜ਼ਾਂ ਨੂੰ ਪਰੇ ਕਰਨ ਵਾਸਤੇ।